ਆਹ ਬੁੱਲ ਚਾਰ ਦੰਦ ਦੇ ਵਿੱਚੋਂ ਤੇ ਪਹਿਲੇ ਨੰਬਰ ਤੇ ਆ ਚੁੱਕਿਆ ਹੈ ਤੇ ਬਾਕੀ ਹਲੇ ਦੱਸਣਾ ਜ਼ਰੂਰੀ ਹੈ ਡਾਕਟਰਾਂ ਦਾ ਤੇ ਉਹਨਾਂ ਨੇ ਲਿਖ ਰੱਖਿਆ ਹੈ ਤੇ ਕਨਫਰਮ ਹੈ। ਤੇ ਕਿਹੜੇ ਪਿੰਡੋਂ ਬਾਈ?
ਵੀਰੇ ਪਿੰਡ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਹੈ।
ਹਾਂਜੀ।
ਤੇ ਕਿਹੜੇ ਬੁੱਲ ਦਾ ਬਾਈ ਇਹ?
ਇਹ ਵੀਰੇ ਕਰਮਵੀਰ ਸਨਾਰੀਏ ਕੋਲ ਜਿਹੜਾ ਬਿਰਲਾ ਬੁੱਲ ਹੈਗਾ, ਉਹਦਾ ਬੇਟਾ ਹੈ।
ਹਾਂ, ਉਹਦਾ ਬੇਟਾ ਹੈ।
ਹਾਂਜੀ ਹਾਂ।
ਤੇ ਇਹਦੀ ਮਾਂ ਦਾ ਰਿਜ਼ਲਟ ਕੀ ਹੈ?
ਇਹਦੀ ਮਾਂ ਦਾ ਰਿਜ਼ਲਟ ਹੈ ਵੀਰੇ ਵੀਹ ਚਾਰ ਸੌ।
ਵੀਹ ਚਾਰ ਸੌ
ਹਾਂ, ਐਮ ਉਨੱਤੀ ਦੀ।
ਐਮ ਉਨੱਤੀ ਦੀ ਸੀ।
ਐਮ ਉਨੱਤੀ ਦੀ ਹੈ।
ਹਾਂਜੀ ਹਾਂ।
ਤੇ ਇਹਦੀ ਮਾਂ ਵੀ ਐਮ ਉਨੱਤੀ ਦੀ ਹੈ।
ਹਾਂਜੀ ਹਾਂ।
ਤੇ ਉਹ ਆਪਣੇ ਕੋਲ ਹੈ ਬਾਈ?
ਹਾਂ ਵੀਰੇ ਕੋਲ ਹੈ, ਹੁਣ ਸੂਣ ਵਾਲੀ ਹੈ, ਲਾਈਵ ਚਵਾਈ ਕਰਾਵਾਂਗੇ ਉਹਦੀ।
ਠੀਕ, ਅੱਛਾ, ਉਹਦੀ ਵੀ ਲੈਬ ਚ ਰ- ਚਵਾਈ ਕਰਾਉਂਗੇ।
ਹਾਂ ਵੀਰੇ ਹਾਂ।
ਠੀਕ ਹੈ।
ਹਾਂ ਹਾਂ
ਤੇ ਐਮ ਉਨੱਤੀ ਦੀ ਇਹਦੀ ਮਾਂ ਹੋ ਗਈ ਤੇ ਇਹਦਾ ਫਾਦਰ ਹੋ ਗਿਆ ਬਿਰਲਾ।
ਹਾਂ। ਬਿਰਲਾ ਵੀਰੇ, ਕਰਮਵੀਰ ਸਨਾਰੀ ਜਿਹੜਾ ਉਹ ਯੁਵਰਾਜ ਝੋਟੇ ਦਾ ਮਾਲਕ ਆ।
ਠੀਕ ਹੈ, ਬਿਰਲਾ।
ਹਾਂ।
ਤੇ ਇਹ ਕਿੰਨੇ ਚਿਰ ਦਾ ਹੋ ਗਿਆ ਬਾਈ?
ਇਹ ਵੀਰੇ ਬੱਤੀ ਮਹੀਨਿਆਂ ਦਾ ਹੋਇਆ ਆ ਪਿਛਲੀ ਇੱਕੀ ਤਰੀਕ ਨੂੰ।
ਠੀਕ ਹੈ ਬਾਈ।
ਹਾਂ, ਅਜੇ ਤਾਂ ਮਤਲਬ ਤਿੱਗਾ ਹੀ ਹੈਗਾ, ਤਿੰਨ ਦੰਦ ਹੀ ਸਿੱਟੇ ਨੇ ਅਜੇ। ਉਹ ਵੀ ਬੋਰੀ 'ਚ ਫਸ ਗਿਆ ਸੀਗਾ, ਬੋਰੀ ਚੱਬਣ ਲੱਗ ਗਿਆ।
ਠੀਕ ਹੈ, ਠੀਕ ਹੈ,
ਮੁਕਾਬਲੇ ਨੇ ਚਾਰ ਦੰਦ ਦਾ ਲੜਿਆ ਹੈਗਾ,
ਹਾਂ
ਠੀਕ ਹੈ।
ਪਰ ਹਜੇ ਤੀਜਾ ਦੰਦ।
ਮੁਕਾਬਲਾ ਇਹਨੇ ਚਾਰ ਦੰਦ ਦਾ। ਪਹਿਲਾਂ ਤਾਂ ਨਹੀਂ ਕਿਸੇ ਸੋਚ ਪਾਇਆ?
ਹਾਂ। ਪਹਿਲਾਂ ਵੀਰੇ ਦੋ ਮੇਲੇ ਜੇਤੂ ਹੈ ਇਹ।
ਅੱਛਾ, ਪਹਿਲਾਂ ਦੋ ਮਿਲ।
ਹਾਂ, ਦੋਨੇ ਜੇਤੂ ਹੈ।
ਅੱਛਾ, ਪਹਿਲਾਂ ਕਿਹੜੇ ਕਿਹੜੇ ਜਿੱਤੂ ਆ ਬਾਈ?
ਇੱਕ ਤਾਂ ਵੀਰੇ ਚੜਿੱਕ, ਇੱਕ ਆ ਹੁਣ ਸਾਡੇ ਗੁਆਂਢੀ ਪਿੰਡ ਕੋਟੜੇ ਪਿੰਡ ਪਹਿਲਾਂ ਮੇਲਾ ਹੋਇਆ ਸੀ,
ਅੱਛਾ, ਕੋਟੜੇ ਕਹਿਮੇ ਤੇ ਆਏ ਦੀ ਬਾਈ?
ਉੱਥੇ ਇਹ ਵੀਰੇ ਵੱਡਿਆਂ 'ਚ ਲੜਾਇਆ ਸੀ ਅਡਲਟ ਬੁੱਲ ਦੇ ਵਿੱਚ, ਉੱਥੇ ਛੇਵੇਂ ਨੰਬਰ ਤੇ ਕੱਢਿਆ ਸੀ।
ਅੱਛਾ ਜੀ, ਅੱਛਾ, ਕਹਿਮੇ ਤੇ ਆਏ ਸੀ। ਠੀਕ ਹੈ ਜੀ।
ਹਾਂ, ਉਹ ਤਾਂ ਫਿਰ ਉੱਥੇ ਫਿਰ ਅਮ, ਮਤਲਬ ਕੋਈ ਸੱਤ ਸਾਲ ਦਾ ਝੋਟਾ ਸੀ, ਕੋਈ ਅੱਠ ਸਾਲ ਦਾ, ਇਹ ਪੌਣੇ ਤਿੰਨ ਸਾਲ ਦਾ ਹੋ ਕੇ ਵੀ ਉਹਨਾਂ ਦੇ ਵਿੱਚ ਨੰਬਰ ਪਾ ਗਿਆ।
ਤੇ ਚੜਿੱਕ ਤੋਂ? ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਚੜਿੱਕ ਦੇ ਵਿੱਚ ਤੀਜੇ ਨੰਬਰ ਤੇ ਖੀਰਿਆਂ ਦੇ ਵਿੱਚ।
ਤੇ ਚੜਿੱਕ ਤੇ ਬਾਈ? ਠੀਕ, ਖੀਰਿਆਂ ਦੇ ਵਿੱਚ ਤੀਜੇ ਨੰਬਰ ਤੇ।
ਹਾਂ ਵੀਰੇ ਹਾਂ।
ਠੀਕ ਹੈ।
ਬਸ
ਤੇ ਬਾਈ ਇਹਦੇ ਫਿਰ ਤੁਸੀਂ ਸੀਮਨ ਤਿਆਰ ਕਰੋਗੇ ਜਾਂ ਮਤਲਬ ਕ੍ਰਾਸਿੰਗ ਵੀ ਕਰਾ ਸਕਦੇ ਹੋ ਮੱਝਾਂ ਦੀ?
ਅਸੀਂ ਵੀਰੇ ਕ- ਪਹਿਲਾਂ ਕ੍ਰੋਸਿੰਗ ਹੀ ਕਰਾਵਾਂਗੇ।
ਮੱਝਾਂ ਦੀ ਬਾਈ ਇਹ ਸਭ ਤੋਂ ਵੱਡੀ ਗੱਲ ਹੈ।
ਹਾਂ, ਤੇ ਇਹਦੀਆਂ ਇੱਕ ਵਾਰ ਰਿਜ਼ਲਟ ਦੇਖ ਕੇ।
ਤੇ ਵੀ ਤੁਸੀਂ ਰਿਜ਼ਲਟ ਦੇਖ ਕੇ ਫਿਰ ਉਦੋਂ ਉਹ ਕਰਾਉਂਗੇ।
ਹਾਂ, ਫਿਰ ਨਹੀਂ ਆਪਾਂ ਕਿਸੇ ਨੂੰ ਧੋਖੇ ਵਾਲੀ ਗੱਲ 'ਚ ਨਹੀਂ ਰੱਖਦੇ ਗੇ।
ਤੇ ਤੁਸੀਂ ਸਿੱਧਾ ਮੱਝ ਤੇ ਕ੍ਰਾਸ ਛੱਡੋਗੇ ਝੋਟਾ?
ਛੱਡਾਂਗੇ ਵੀਰੇ, ਬਿਲਕੁਲ ਛੱਡਾਂਗੇ।
ਤੇ ਲਓ ਬਾਈ, ਤੇ ਆਹ ਮਾੜਾ ਇੱਕ ਫੜੀ, ਮਾੜਾ ਇੱਕ ਫੋਨ ਫੜਿਓ। ਤੇ ਮੈਂ ਇਹ ਵੀਡੀਓ ਮੇਰੇ ਲਈ ਬਹੁਤ ਜ਼ਿਆਦਾ ਖਾਸ ਹੈ, ਜਿਹੜਾ ਇਹ ਧਨੌਲੇ ਪਸ਼ੂ ਤੇ ਇੱਥੇ ਸ਼ੋਅ ਦੇ ਵਿੱਚ ਝੋਟਾ ਵਿਨਰ ਬਣਿਆ, ਪਹਿਲੇ ਨੰਬਰ ਤੇ ਆਇਆ ਚਾਰ ਦੰਦ ਦੇ ਵਿੱਚੋਂ। ਸਭ ਤੋਂ ਤੁਹਾਨੂੰ ਬਾਈ ਵਧਾਈਆਂ ਪਹਿਲੇ ਨੰਬਰ ਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ
ਖੁਸ਼ੀ ਕਿੰਨੀ ਕੁ ਹੈ? ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਦੂਜੀ ਗੱਲ ਖੁਸ਼ੀ ਸਭ ਤੋਂ ਵੱਡੀ ਇਹ ਹੈ ਬਾਈ।
ਵੀਰੇ। ਤੁਹਾਨੂੰ ਮੈਂ ਇੱਕ ਵਾਰ ਵਿੱਚ ਰੋਕਣ ਲੱਗਿਆ, ਇਹ ਸਪੈਸ਼ਲ ਮੇਰਾ ਭਰਾ ਕੈਨੇਡਾ ਤੋਂ ਪੀ ਆਰ ਹੈ, ਸਪੈਸ਼ਲ ਇਹ ਮੇਲੇ ਵਾਸਤੇ ਆਇਆ।
ਤੇ ਹਾਂ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਸਾਨੂੰ ਸ਼ੁਰੂ ਤੋਂ ਬਚਪਨ ਤੋਂ ਸ਼ੌਂਕ ਹੈ ਸਾਨੂੰ ਦੋਵਾਂ ਭਰਾਵਾਂ ਨੂੰ।
ਤੇ ਦੂਜੀ ਬਾਈ ਇੱਕ ਆਪਣਾ ਨੰਬਰ ਬੋਲ ਦੇ ਬਾਈ ਯਾਰ।
ਹਾਂ, ਨੰਬਰ ਹੈ ਵੀਰੇ ਸਤਾਨਵੇਂ ਅੱਠ ਸੌ ਸੱਤ ਪੈਂਹਠ ਇੱਕ ਸੌ ਚੁਰੰਜਾ।
ਤੇ ਇਹ ਨੰਬਰ ਆ ਬਾਈ ਦਾ, ਫੀਡ ਕਰ ਲਓ।
ਹਾਂਜੀ
ਤੇ ਜਿਹਨੇ ਮੱਝ ਕ੍ਰਾਸ ਕਰਾਉਣੀ ਹੈ ਨਾ ਡਾਇਰੈਕਟ, ਤੇ ਇਹਦੀ ਕੋਈ ਫੀਸ ਫੂਸ ਤੁਸੀਂ ਫੋਨ ਤੇ ਗੱਲ ਕਰੋਗੇ ਫਿਰ?
ਹਾਂਜੀ ਹਾਂ ਜੀ, ਉਦੋਂ ਮੌਕੇ ਤੇ ਕਰ ਲਾਂਗੇ।
ਠੀਕ ਹੈ।
ਹਾਂਜੀ
ਤੇ ਤੁਸੀਂ ਡਾਇਰੈਕਟ ਕਰਾ ਸਕਦੇ ਹੋਗੇ। ਤੇ ਆ ਮਾਂਗਰ ਦੀ ਝੋਟਾ ਦਿਖਾ ਦਿਓ ਸਾਰਾ, ਜਿਹੜਾ ਪਹਿਲੇ ਨੰਬਰ ਤੇ ਆਇਆ ਚਾਰ ਦੰਦ ਦੇ ਵਿੱਚੋਂ।
ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤੇ ਬਾਈ ਤੁਹਾਨੂੰ ਵਧਾਈਆਂ, ਤੇ ਕਿਉਂਕਿ ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਸ਼ੋਅ ਦੇਖਣ ਆਏ ਹੋਗੇ, ਠੀਕ ਹੈ, ਉਹ ਵੀ ਬਾਹਰਲੇ ਦੇਸੋਂ ਤੇ ਖਾਸ।
ਹਾਂਜੀ, ਧੰਨਵਾਦ। ਹਾਂਜੀ ਹਾਂ,
ਤੇ ਲਓ ਬਈ ਸ਼ੇਅਰ ਕਰ ਦਿਓ ਵੀਡੀਓ ਨੂੰ, ਸਾਰੇ ਦੋਸਤਾਂ ਨੂੰ ਬੇਨਤੀ ਹੈ। ਤੇ ਆ ਝੋਟਾ ਤੁਸੀਂ ਦੇਖ ਲਓ ਤੁਸੀਂ, ਜਿਹੜਾ ਪਹਿਲੇ ਨੰਬਰ ਦੇ ਉੱਤੇ ਆਇਆ, ਠੀਕ ਹੈ ਜੀ।
ਧੰਨਵਾਦ ਵੀਰ ਜੀ।
ਤੇ ਇਹਦੀ ਮੰਨ ਲਓ ਵੀ ਇਹਦੀ ਮਾਂ ਵੀ ਇਹਨਾਂ ਕੋਲ ਹੈ ਤੇ ਪਿਓ ਵੀ ਬਹੁਤ ਚੰਗਾ ਹੈ, ਤੇ ਤੁਸੀਂ ਇਹ ਤੋਂ ਮੱਝ ਕ੍ਰਾਸ ਡਾਇਰੈਕਟ ਕਰਾ ਸਕਦੇ ਹੋ। ਤੇ ਇਸ ਲਈ ਮੈਂ ਵੀਡੀਓ ਨੂੰ ਤਾਂ ਪਾ ਰਿਹਾ, ਸ਼ੇਅਰ ਕਰ ਦਿਓ। ਇੰਨੇ ਝੋਟਿਆਂ ਦੇ ਵਿੱਚੋਂ ਪਹਿਲੇ ਤੇ ਆਇਆ।